ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਹ ਤੁਹਾਡੇ ਲਈ ਕੋਠੀ ਲੈ ਕੇ ਆਏ ਇੱਕ ਸੌ ਪਚਾਸੀ ਗਜ। Location ਹੈਗੀ ਹੈ ਇਹਦੀ ਘੁੰਮਣ ਨਗਰ ਏ, ਨੀਅਰ ਸਰਹਿੰਦ-ਰੋਡ। ਇਹ ਸਰਹਿੰਦ-ਰੋਡ ਦੇ ਬਿਲਕੁਲ ਨੇੜੇ ਪੈ ਜਾਂਦੀ ਆ। ਕੋਠੀ ਹੈਗੀ ਆ ਚਾਰ ਬੈੱਡਰੂਮ, ਚਾਰ ਬਾਥਰੂਮ। ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਜਿਹੜਾ ਇਹਦਾ ਗੇਟ ਲੱਗਿਆ ਹੋਇਆ, ਮਾਡਰਨ ਗੇਟ ਲੱਗਿਆ ਹੋਇਆ ਕੰਘੀ ਵਾਲਾ, ਤੇ ਬਾਹਰ ਵੀ ਮਾਰਬਲ ਲੱਗਿਆ ਹੋਇਆ। ਐਂਟਰ ਹੁੰਦੇ ਸਾਰ ਆ ਗਿਆ ਜੀ ਪੋਰਚ। ਪੋਰਚ ਦੇ ਵਿੱਚ ਤੁਹਾਡੀਆਂ ਦੋ ਗੱਡੀਆਂ ਵੱਡੀਆਂ ਆਰਾਮ ਨਾਲ ਲੱਗ ਸਕਦੀਆਂ ਨੇ ਤੇ ਸਾਰਾ ਹੀ ਜਿਹੜਾ ਆਪਣਾ ਪੋਰਚ ਦੇ ਵਿੱਚ ਮਾਰਬਲ ਲੱਗਿਆ ਹੋਇਆ। ਆਹ ਦੇਖੋ, ਪੋਰਚ ਪੂਰਾ ਖੁੱਲ੍ਹਾ ਡੁੱਲਾ, ਤੁਹਾਡੀਆਂ ਦੋ ਗੱਡੀਆਂ ਆਰਾਮ ਨਾਲ ਲੱਗ ਜਾਣਗੀਆਂ। ਬਾਹਰ ਵੀ ਡਾਊਨ ਸੀਲਿੰਗ ਕੀਤੀ ਹੋਈ ਆ, ਫੈਨ ਵਗੈਰਾ ਲੱਗਿਆ ਹੋਇਆ ਵਿੱਚ ਜੀ। ਇੱਥੋਂ ਆ ਗਈ ਐਂਟਰੈਂਸ। ਐਂਟਰ ਦੇ ਉੱਤੇ ਪਾਲਿਸ਼ ਦਾ ਕੰਮ ਹੋਇਆ ਹੋਇਆ। ਆਹ ਆ ਗਈ ਤੁਹਾਡੀ ਲੌਬੀ। ਲੌਬੀ ਵੀ ਪੂਰੀ ਖੁੱਲ੍ਹੀ ਡੁੱਲੀ ਆ, ਪ੍ਰੋਪਰ ਐਨ। ਲੌਬੀ ਦੇ ਵਿੱਚ ਆ ਗਿਆ ਐਲ ਈ ਡੀ ਪੈਨਲ। ਇਹਦਾ ਜਿਹੜਾ ਨਕਸ਼ਾ ਥੋੜ੍ਹਾ ਜਿਹਾ ਅਲੱਗ ਮਿਲੇਗਾ ਤੁਹਾਨੂੰ, ਕਿਉਂਕਿ ਇਹਦਾ ਡਰਾਇੰਗ ਰੂਮ ਆ, ਡਰਾਇੰਗ ਰੂਮ ਥੋੜ੍ਹਾ ਜਿਹਾ ਸਾਈਡ 'ਚ ਆ ਗਿਆ ਤੇ ਇਸ ਸਾਈਡ ਆ ਗਈ ਕਿਚਨ। ਕਿਚਨ ਵੀ ਪ੍ਰੋਪਰ ਖੁੱਲ੍ਹੀ ਡੁੱਲੀ ਬਣੀ ਹੋਈ ਆ, ਪ੍ਰੋਪਰ ਜੋ ਵੀ ਅਸੈਸਰੀ ਲੱਗੀ ਹੋਈ ਆ ਸਾਰੀ ਤੁਹਾਨੂੰ ਵਿੱਚ ਹੀ ਮਿਲੂਗੀ। ਜੈਗਵਾਰ ਦੀ ਇਹਦੀ ਲੱਗੀ ਹੋਈ ਹੈ ਸੈਨੀਟਰੀ ਜੀ। ਟੈਂਡਮ ਪਏ ਹੋਏ ਨੇ। ਆਹ ਲੱਗੀ ਹੋਈ ਹੈ ਚਿਮਨੀ, ਇਹਦੇ ਨਾਲ ਸ਼ੀਸ਼ੇ ਦੀ ਪਾਰਟੀਸ਼ਨ ਹੋਈ ਹੋਈ ਹੈ। ਬਹੁਤ ਸੋਹਣਾ ਕੰਮ ਹੋਇਆ, ਡਾਊਨ ਸੀਲਿੰਗ ਵੀ ਹੋਈ ਹੋਈ ਹੈ। ਇਹਦੇ ਵਿੱਚ ਵੀ ਫੈਨ ਵਗੈਰਾ ਲੱਗਿਆ ਹੋਇਆ। ਆਜੋ ਤੁਹਾਨੂੰ ਦਿਖਾਉਂਦੇ ਹਾਂ ਡਰਾਇੰਗ ਰੂਮ। ਇਹ ਨਾਲ ਹੀ ਆਪਣਾ ਆ ਗਿਆ ਡਰਾਇੰਗ ਰੂਮ ਜੀ।
ਡਰਾਇੰਗ ਰੂਮ ਦੇ ਵਿੱਚ ਵੀ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ, ਫੈਨ ਵਿੱਚ ਲੱਗਿਆ ਹੋਇਆ। ਪ੍ਰੋਪਰ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਹੈ, ਸਾਹਮਣੇ ਵਿੰਡੋ ਆ ਗਈ। ਇਹ ਆ ਗਿਆ ਜੀ ਦੋ ਬੈੱਡਰੂਮ। ਲੌਬੀ ਇਹਦੀ ਪ੍ਰੋਪਰ ਖੁੱਲ੍ਹੀ ਡੁੱਲੀ ਹੈ ਜੀ। ਲੌਬੀ ਦੇ ਵਿੱਚ ਆ ਗਈਆਂ ਆਪਣੀਆਂ ਸਟੇਅਰ, ਇਹਨਾਂ ਦੇ ਉੱਪਰ ਵੀ ਟਫਨ ਲੱਗਿਆ ਹੋਇਆ ਤੇ ਉਹ ਝੂਮਰ ਵਗੈਰਾ ਜੋ ਦਿਖ ਰਿਹਾ ਸਾਰਾ ਤੁਹਾਨੂੰ ਵਿੱਚ ਹੀ ਮਿਲੇਗਾ ਇਹ। ਤੇ ਇੱਧਰ ਇੱਕ ਬਾਥਰੂਮ ਇਹਨਾਂ ਨੇ ਲੌਬੀ ਦੇ ਵਿੱਚ ਦਿੱਤਾ ਹੋਇਆ। ਇਹਦਾ ਫਾਇਦਾ ਕਿ ਆਪਣਾ ਡਰਾਇੰਗ ਰੂਮ ਵਾਲਾ ਬੰਦਾ ਵੀ ਇਹਨੂੰ ਯੂਜ਼ ਕਰ ਸਕਦਾ। ਇਹਦੀ ਦੂਜੀ ਐਂਟਰੀ ਜਿਹੜੀ ਆਪਣਾ ਰੂਮ ਦੇ ਨਾਲ ਅਟੈਚ ਹੈ। ਬਾਥਰੂਮ ਵੀ ਪੂਰਾ ਖੁੱਲ੍ਹਾ ਡੁੱਲਾ ਪ੍ਰੋਪਰ ਤੁਹਾਨੂੰ ਮਿਲ ਜੂ। ਛੱਤ ਤੱਕ ਟਾਇਲ ਲੱਗੀ ਹੋਈ ਆ। ਸੈਨੇਟਰੀ ਇਹਦੀ ਜੈਗਵਾਰ ਦੀ ਰਹੇਗੀ, ਡਿਵਾਈਡਰ ਲੱਗੇ ਹੋਏ ਨੇ ਤੇ ਵਾਲ ਹੈਂਗਿੰਗ ਸੈੱਟਾਂ ਨੇ। ਆਜੋ ਤੁਹਾਨੂੰ ਦਿਖਾਉਂਦੇ ਹਾਂ ਫਸਟ ਬੈੱਡਰੂਮ। ਇਹ ਆ ਗਿਆ ਜੀ ਫਸਟ ਬੈੱਡਰੂਮ। ਦਰਵਾਜ਼ੇ ਇਹਦੇ ਬਾਲਿਸ਼ ਵਾਲੇ ਨੇ। ਉਹਦੇ ਵਿੱਚ ਵੀ ਡਾਊਨ ਸੀਲਿੰਗ ਹੋਈ ਹੋਈ ਹੈ। ਨਾਲ ਹੀ ਆ ਗਿਆ ਡਰੈਸਿੰਗ ਤੇ ਸਾਹਮਣੇ ਬਣੇ ਹੋਏ ਨੇ ਕੱਪ ਬੋਰਡ। ਕੱਪ ਬੋਰਡ ਵੀ ਫੁੱਲ ਹਾਈਟ ਦੇ ਛੱਤ ਤੱਕ ਬਣੇ ਹੋਏ ਨੇ। ਫੈਨ ਏਸੀ ਤੁਹਾਨੂੰ ਵਿੱਚ ਹੀ ਮਿਲਣਗੇ। ਤੇ ਇੱਧਰ ਆ ਗਿਆ ਐਲ ਈ ਡੀ ਪੈਨਲ। ਤੇ ਇਹਦੇ ਨਾਲ ਬਾਥਰੂਮ ਅਟੈਚ ਜਿਹੜਾ ਤੁਹਾਨੂੰ ਦੱਸਿਆ ਸੀ, ਇਹ ਕਾਮਨ ਵੀ ਹੈ ਤੇ ਰੂਮ ਨਾਲ ਅਟੈਚ ਵੀ ਹੈ। ਤੇ ਇਹਦੇ ਨਾਲ ਹੀ ਤੁਹਾਨੂੰ ਵਾਸ਼ਿੰਗ ਏਰੀਆ ਦੀ ਐਂਟਰੀ ਮਿਲ ਜਾਂਦੀ ਹੈ। ਇਹ ਪਿੱਛੇ ਆ ਗਿਆ ਵਾਸ਼ਿੰਗ ਏਰੀਆ। ਵੈਂਟੀਲੇਸ਼ਨ ਪ੍ਰੋਪਰ ਹੈ ਕੋਠੀ ਦੇ ਵਿੱਚ। ਵਾਸ਼ਿੰਗ ਏਰੀਆ ਵੀ ਪ੍ਰੋਪਰ ਖੁੱਲ੍ਹਾ ਡੁੱਲਾ ਮਿਲ ਜੂਗਾ ਤੁਹਾਨੂੰ। ਆਓ ਤੁਹਾਨੂੰ ਦਿਖਾਉਣਾ ਦੂਜਾ ਬੈੱਡਰੂਮ। ਆਹ ਆ ਗਿਆ ਜੀ ਦੂਜਾ ਬੈੱਡਰੂਮ। ਦੂਜੇ ਬੈੱਡਰੂਮ ਦੇ ਵਿੱਚ ਵੀ ਬੈੱਡ ਮਿਲ ਜੂਗਾ। ਡਾਊਨ ਸੀਲਿੰਗ ਹੋਈ ਹੋਈ ਆ, ਫੈਨ ਏਸੀ ਇਹਦੇ ਵਿੱਚ ਵੀ ਲੱਗਿਆ ਹੋਇਆ ਜੀ। ਤੇ ਸਾਹਮਣੇ ਆ ਕੇ ਕੱਪ ਬੋਰਡ, ਕੱਪ ਬੋਰਡ ਵੀ ਫੁੱਲ ਹਾਈਟ ਦੇ ਬਣੇ ਹੋਏ ਨੇ। ਇਹਦੇ ਨਾਲ ਹੀ ਆ ਗਿਆ ਐਲ ਈ ਡੀ ਪੈਨਲ। ਤੇ ਇਹਦਾ ਬਾਥਰੂਮ ਆ ਗਿਆ ਅਟੈਚ, ਬਾਥਰੂਮ ਇਹਦਾ ਅਟੈਚ ਰਹੇਗਾ। ਟਾਇਲ ਇਹਦੀ ਵੀ ਫੁੱਲ ਹਾਈਟ ਤੱਕ ਲੱਗੀ ਹੋਈ ਆ, ਫੈਨ ਵਗੈਰਾ ਸਾਰੇ ਲੱਗੇ ਹੋਏ ਨੇ। ਅਸੈਸਰੀ ਇਹਦੀ ਵੀ ਜੈਗਵਾਰ ਦੀ ਹੈ। ਡਿਵਾਈਡਰ ਹੋ ਗਿਆ, ਵਾਲ ਹੈਂਗਿੰਗ ਸੀਟਾਂ ਸੀਟਾਂ ਆ ਗਈਆਂ ਆਪਣੀਆਂ ਸੈਰਾ ਕੰਪਨੀ ਦੀਆਂ।
ਆਓ ਤੁਹਾਨੂੰ ਦਿਖਾਉਂਦੇ ਹਾਂ ਉੱਪਰੋਂ। ਉੱਪਰ ਵੀ ਤੁਹਾਨੂੰ ਲੌਬੀ ਮਿਲ ਜੂਗੀ। ਡਾਊਨ ਸੀਲਿੰਗ ਲੌਬੀ ਦੇ ਵਿੱਚ ਵੀ ਹੋਈ ਹੋਈ ਹੈ। ਇਹ ਆ ਗਿਆ ਜੀ ਤੀਜਾ ਬੈੱਡਰੂਮ। ਸੀਲਿੰਗ ਫੈਨ ਵਗੈਰਾ ਲੱਗਿਆ ਹੋਇਆ ਇਹਦੇ ਵਿੱਚ। ਇਹ ਆ ਗਿਆ ਐਲ ਈ ਡੀ ਪੈਨਲ। ਇਹ ਆ ਗਿਆ ਜੀ ਬਾਥਰੂਮ ਅਟੈਚ। ਇਹਦੀ ਵੀ ਜਿਹੜੀ ਟਾਇਲ ਹੈ ਫੁੱਲ ਹਾਈਟ ਤੱਕ ਲੱਗੀ ਹੋਈ ਆ। ਫੈਨ ਵਗੈਰਾ ਜਿਹੜਾ ਤੁਸੀਂ ਸਮਾਨ ਦੇਖ ਰਹੇ ਹੋ ਸਾਰਾ ਤੁਹਾਨੂੰ ਕੋਠੀ ਦੇ ਵਿੱਚ ਹੀ ਮਿਲੂਗਾ। ਇਹਦੇ ਨਾਲ ਹੀ ਬਾਲਕਨੀ ਦੀ ਐਂਟਰੀ ਆ ਜਾਂਦੀ ਹੈ। ਆਹ ਸਾਹਮਣੇ ਆ ਗਈ ਬਾਲਕਨੀ। ਰੋਡ ਵੀ ਤੁਹਾਨੂੰ ਪ੍ਰੋਪਰ ਖੁੱਲ੍ਹੀ ਡੁੱਲੀ ਸਾਹਮਣੇ ਮਿਲ ਜੂਗੀ। ਇਹਦੇ ਨਾਲ ਹੀ ਆ ਜਾਂਦਾ ਜੀ ਚੌਥਾ ਬੈੱਡਰੂਮ। ਚੌਥੇ ਬੈੱਡਰੂਮ ਦੇ ਵਿੱਚ ਵੀ ਡਾਊਨ ਸੀਲਿੰਗ ਹੋਈ ਹੋਈ ਆ, ਫੈਨ ਲੱਗਿਆ ਹੋਇਆ, ਸਾਹਮਣੇ ਵਾਲਪੇਪਰ ਆ ਗਿਆ ਜੀ। L E D panel cupboard ਇਹਦੇ ਵਿੱਚ ਵੀ ਬਣੇ ਹੋਏ ਨੇ ਤੇ ਇਹਦੇ ਨਾਲ ਵੀ ਤੁਹਾਨੂੰ ਮਿਲ ਜੂਗਾ ਅਟੈਚ ਬਾਥਰੂਮ। ਬਾਥਰੂਮ ਇਹਦਾ ਵੀ ਪ੍ਰੋਪਰ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ, ਛੱਤ ਤੱਕ ਟਾਇਲ ਲੱਗੀ ਹੋਈ ਹੈ। ਇਹ ਹੈਗੀ ਸੀ ਇੱਕ ਸੌ ਪਚਾਸੀ ਗਜ਼ ਦੀ ਕੋਠੀ ਜੀ, ਫੋਰ ਬੈੱਡਰੂਮ ਫੋਰ ਬਾਥਰੂਮ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਇਹਦੇ ਨਾਲ ਹੀ ਆਪਣਾ ਪਿੱਛੇ ਆ ਜਾਂਦਾ ਜੀ ਓਪਨ ਏਰੀਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ।
ਇਹ ਆ ਗਿਆ ਜੀ ਓਪਨ ਏਰੀਆ। ਇਹ ਵੀ ਪ੍ਰੋਪਰ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਮਿਲ ਜੂਗਾ। ਲੋਕੇਸ਼ਨ ਹੈਗੀ ਆ ਘੁੰਮਣ ਨਗਰ ਏ, ਨੀਅਰ ਸਰਹਿੰਦ-ਰੋਡ। ਬਹੁਤ ਵਧੀਆ ਲੋਕੇਸ਼ਨ 'ਤੇ ਕੋਠੀ ਹੈ। ਬਾਕੀ ਜਿਹੜਾ ਵੀ ਮੇਰਾ ਵੀਰ ਇਸ ਕੋਠੀ ਨੂੰ ਲੈਣਾ ਚਾਹੁੰਦਾ, ਦੇਖਣਾ ਚਾਹੁੰਦਾ, ਸਾਡੇ ਦਿੱਤੇ ਗਏ ਨੰਬਰ 'ਤੇ ਕੰਟੈਕਟ ਕਰ ਸਕਦਾ। ਧੰਨਵਾਦ।